ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Doaba news 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਗੁਰਦੁਆਰਾ ਸੁਖਚੈਨ ਵਾਲਾ ਸਾਹਿਬ, ਜਿੱਥੇ ਕਿ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਪਾਠ ਦੇ ਭੋਗ ਪਏ ਔਰ ਢਾਡੀ ਸਿੰਘ ਲੱਗੇ ਹੋਏ ਆ ਤੇ ਕਥਾਵਾਚਕ ਲੱਗੇ ਹੋਏ ਆ। ਕਿਉਂ ਜਿਹੜੇ ਸੰਤ ਭਿੰਡਰਾਂ ਵਾਲੇ ਸਨ, ਉਹਨਾਂ ਨੂੰ ਸਮਰਪਿਤ ਇਹ ਅੱਜ ਦਾ ਦਿਨ ਜਿਹੜਾ ਸ਼ਹੀਦੀ ਦਿਨ ਮਨਾਇਆ ਜਾ ਰਿਹਾ। ਔਰ ਸਾਡੇ ਨਾਲ ਜਿਹੜੇ ਇੱਥੇ ਦੇ ਕਥਾਵਾਚਕ ਗਿਆਨੀ ਕੇਵਲ ਸਿੰਘ ਜੀ, ਉਹ ਮੌਜੂਦ ਆ। ਅਸੀਂ ਉਹਨਾਂ ਨਾਲ ਅੱਜ ਦੇ ਵਿਸ਼ੇ ਤੇ ਗੱਲ ਕਰਦੇ ਹਾਂ ਬਈ ਅੱਜ ਦਾ ਜਿਹੜਾ ਮੌਕਾ ਸੀ, ਕਿੱਦਾਂ ਕੁ ਭਾਰੀ ਸਿੱਖਾਂ ਤੇ ਪਿਆ ਤੇ ਉਸ ਟਾਈਮ ਦੀਆਂ ਜਿਹੜੀਆਂ ਮਤਲਬ ਘਟਨਾਵਾਂ ਹੋਈਆਂ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਿੰਘ ਸਾਹਿਬ, ਅਸੀਂ ਜਦੋਂ ਵੀ 1984 ਆਉਂਦੀ ਆ, ਇੱਕ ਤਾਂ ਲੋਕ ਵੋਟਾਂ ਵੇਲੇ ਮਤਲਬ 1984 ਨੂੰ ਅੱਗੇ ਲਾਉਂਦੇ ਆ।
ਫਤਿਹ।
ਜਿਹੜੀ ਸਿੱਖ ਕੌਮ ਦੇ ਮਹਾਨ ਕਥਾਵਾਚਕ ਆ ਜਾਂ ਮਤਲਬ ਹੋਰ ਰਾਗੀ ਢਾਡੀ ਆ, ਉਹ ਇੱਕ ਪ੍ਰਣਾਮ ਕਰਦੀ ਆ ਉਸ ਟਾਈਮ ਤੇ ਸ਼ਹੀਦ ਸਿੰਘਾਂ ਨੂੰ। ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੇ ਖੇਤ। ਹਮੇਸ਼ਾ ਹੀ ਸਿੱਖ ਕੌਮ ਦੇ ਉੱਤੇ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਜ਼ੁਲਮ ਕਰਦੀਆਂ ਆਈਆਂ। ਸਾਕਾ 1984 ਜੋ ਸਿੱਖ ਕੌਮ ਦਾ ਘੱਲੂਘਾਰਾ ਹੋ ਨਿਬੜਿਆ, ਜਿਸ ਦੇ ਅੰਦਰ ਬੇਅੰਤ ਹੀ ਸਿੰਘਾਂ ਨੇ ਜਿਹੜੀਆਂ ਨੇ ਉਹ ਸ਼ਹੀਦੀਆਂ ਦਿੱਤੀਆਂ। ਸਮੇਂ ਦੀ ਜ਼ਾਲਮ ਸਰਕਾਰ ਕਾਂਗਰਸ ਦੇ ਹੁਕਮਾਂ ਦੇ ਅਨੁਸਾਰ ਸਮੇਂ ਦੀ ਭਾਰਤੀ ਫੌਜ ਨੇ ਇੰਦਰਾ ਗਾਂਧੀ ਦੇ ਉੱਤੇ ਕਹਿਣ ਤੇ 1984 ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਟੈਂਕਾਂ, ਤੋਪਾਂ, ਗੋਲੀਆਂ ਦੇ ਨਾਲ ਹਮਲਾ ਕਰਵਾਇਆ। ਜਿੱਥੇ ਸਿੱਖ ਸੰਗਤਾਂ ਦਰਸ਼ਨ ਦੀਦਾਰੇ ਕਰਨ ਆਈਆਂ ਸਨ, ਉਹਨਾਂ ਬੇਨਿਹੱਤਿਆਂ ਦੇ ਉੱਤੇ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਕਰਕੇ ਜਿਹੜਾ ਸ਼ਹੀਦ ਕੀਤਾ ਗਿਆ। ਇਹਨਾਂ ਦੇ ਅੰਦਰ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਭਾਈ ਸੁਬੇਗ ਸਿੰਘ ਜੀ ਜਰਨਲ, ਬਾਬਾ ਠਾਰਾ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਵਰਗੇ ਅਤੇ ਉਹਨਾਂ ਦੇ ਬੇਅੰਤ ਸਾਥੀ, ਜਿਨ੍ਹਾਂ ਨੇ ਜ਼ਾਲਮ ਸਰਕਾਰ ਨੂੰ ਅੱਗੋਂ ਸੋਧਾ ਲਾਉਂਦਿਆਂ ਹੋਇਆਂ ਆਪਣੇ ਗੁਰਧਾਮਾਂ ਦੀ ਰੱਖਿਆ, ਸ਼ਾਨੋ ਤੇ ਸ਼ੌਕਤ ਵਾਸਤੇ ਆਪਣੀਆਂ ਸ਼ਹੀਦੀਆਂ ਜਿਹੜੀਆਂ ਨੇ ਉਹ ਦਿੱਤੀਆਂ ਅਤੇ ਗੁਰਧਾਮਾਂ ਦੀ ਮਰਿਆਦਾ ਨੂੰ ਜਿਹੜਾ ਹੈ ਉਹ ਕਾਇਮ ਰੱਖਿਆ। ਇਹੋ ਜਿਹਾ ਸਾਕਾ ਜਿਹੜਾ ਨਾ ਭੁੱਲਣ ਯੋਗ ਹੈ, ਨਾ ਬਖਸ਼ਣ ਯੋਗ ਹੈ। ਬੇਅੰਤ ਸਿੰਘ ਇੱਥੇ ਜਿਹੜੇ ਨੇ ਉਹ ਸ਼ਹੀਦ ਹੁੰਦੇ ਹਨ ਤੇ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਪੰਥ ਦੀ ਨੁਮਾਇੰਦਾ ਜਮਾਤ ਹੈ, ਉਹ ਹਮੇਸ਼ਾ ਹੀ ਇਹਨਾਂ ਸਿੱਖਾਂ ਨੂੰ ਜਿਹੜਾ ਹੈ ਉਹ ਯਾਦ ਕਰਦੀ ਆ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਜਿੱਥੇ ਅੱਜ ਇਹ ਸਮਾਗਮ ਉਲੀਕੇ ਜਾ ਰਹੇ ਨੇ, ਮਹਿਤਾ ਵਿਖੇ ਦਮਦਮੀ ਟਕਸਾਲ, ਜਿੱਥੇ ਮਹਾਂਪੁਰਖ ਨੇ ਬੇਅੰਤ ਸਮਾਂ ਜਿਹੜਾ ਆਪਣਾ ਬਤੀਤ ਕੀਤਾ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੱਥੇ ਵੀ ਗੁਰਦੁਆਰਾ ਸਾਹਿਬਾਨ ਹਨ, ਉੱਥੇ ਇਹ ਮਹਾਨ ਸ਼ਹੀਦੀ ਦਿਹਾੜਾ ਜਿਹੜਾ ਹੈ ਸ਼ਾਨੋ ਸ਼ੌਕਤ, ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਖਾਲਸਾ ਜੀ ਮਨਾਇਆ ਜਾ ਰਿਹਾ ਹੈ। ਉਹਦੇ ਸਬੰਧ ਅੰਦਰ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਹੋਏ, ਸਵੇਰੇ ਭੋਗ ਪਏ ਹਨ। ਉਪਰੰਤ ਗੁਰੂ ਘਰ ਦੇ ਕੀਰਤਨੀਏ ਸਿੰਘ, ਕਥਾਵਾਚਕ, ਢਾਡੀ ਸਿੰਘ ਜਿਹੜੇ ਨੇ, 1984 ਦੀ ਜੋ ਵੀ ਇਹ ਭਾਣਾ ਵਰਤਿਆ, ਕਹਿਰ ਵਰਤਿਆ, ਉਹਦੇ ਪਰਥਾਏ ਗੁਰੂ ਕੀਆਂ ਸੰਗਤਾਂ ਨੂੰ ਜਿਹੜੇ ਨੇ ਜਾਣੂ ਕਰਵਾ ਰਹੇ ਹਨ।
ਜਿਹੜਾ ਇਸ ਵੇਲੇ ਸਰਕਾਰਾਂ ਜਿਹੜੀਆਂ ਆ, ਹਾਂਜੀ, ਉਹਨਾਂ ਨੂੰ ਇਹ ਉਦੋਂ ਜਦੋਂ ਵੋਟਾਂ ਦਾ ਟਾਈਮ ਆਉਂਦਾ, ਉਦੋਂ 84 ਕਿਉਂ ਯਾਦ ਆਉਂਦੀ ਉਹਨਾਂ ਨੂੰ?
ਵੇਖੋ ਜੀ, ਸਿਆਸਤ ਦੇ ਵਿੱਚ ਤੇ ਹਮੇਸ਼ਾ ਹੀ ਆਪਣਾ ਪੱਖ ਰੱਖਿਆ ਜਾਂਦਾ। ਉਹ ਨੈਗੇਟਿਵ ਪੁਆਇੰਟ ਲੈ ਕਰਕੇ ਜੋ ਉਹਨਾਂ ਨੂੰ ਪੋਜ਼ਿਟਿਵ ਲੱਗਦੇ ਨੇ, ਉਹਨਾਂ ਦੇ ਮੁੱਦਿਆਂ ਨੂੰ ਖੜਾ ਕਰਕੇ ਫਿਰ ਹੀ ਵੋਟਾਂ ਦਾ ਜਿਹੜਾ ਹੈ ਉਹ ਮੰਗੀਆਂ ਜਾਂਦੀਆਂ ਨੇ, ਪਰ ਗੁਰੂ ਘਰ ਵਾਸਤੇ ਕੋਈ ਐਦਾਂ ਸਮਰਪਿਤ ਜਿਹੜਾ ਹੁੰਦਾ ਨਹੀਂ ਪਿਆ।
ਇੱਕ ਸਿੰਘ ਸਾਹਿਬ ਮੈਂ ਹੋਰ ਦੇਖੀ ਆ ਵੀ ਹਜੇ ਤਾਂ ਮੇਰਾ ਖਿਆਲ ਬੱਸ ਅੱਡੇ ਦੇ ਮੂਹਰੇ ਛਬੀਲ ਲੱਗਦੀ ਆ। ਤਕਰੀਬਨ ਜਿਹੜੀ ਛਬੀਲ ਆ ਹਜੇ ਉਹ ਸ਼ੁਰੂ ਵੀ ਨਹੀਂ ਹੋਈ, ਜਦ ਕਿ ਫੋਰਸ ਉੱਥੇ ਪਹਿਲਾਂ ਲੱਗ ਚੁੱਕੀ ਆ। ਉਹਦੇ ਬਾਰੇ ਕੀ ਕਹੋਗੇ?
ਵੇਖੋ, ਸਮੇਂ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਆਪਣੇ ਡਰ ਰਹਿੰਦੇ ਨੇ, ਇਸ ਕਰਕੇ ਆਪਣੀ ਸਿਕਿਉਰਿਟੀ ਹਮੇਸ਼ਾ ਹੀ ਉਹ ਟਾਈਟ ਰੱਖਦੀਆਂ ਕਿ ਕਿਤੇ ਅਣਸੁਖਾਵੀਂ ਘਟਨਾ ਜਿਹੜੀ ਸਾਡੇ ਨਾਲ ਹੀ ਨਾ ਵਾਪਰਦੇ। ਸਿੱਖਾਂ ਨੇ ਤੇ ਹਮੇਸ਼ਾ ਹੀ ਦੁਨੀਆ ਦਾ ਜਿਹੜਾ ਹੈ ਉਹ ਭਲਾ ਮੰਗਿਆ ਹੈ, ਪਰ ਸਿੱਖਾਂ ਨੂੰ ਜ਼ਿਆਦਾਤਰ ਜਿਹੜਾ ਬਦਨਾਮ ਹੀ ਕੀਤਾ ਜਾਂਦਾ ਰਿਹਾ।
ਤਕਰੀਬਨ ਉਹ ਤਾਂ ਇਸ ਵੇਲੇ ਸੇਵਾ ਕਰ ਰਹੇ ਆ, ਮਤਲਬ ਠੰਡੇ ਪਾਣੀ ਦੀਆਂ ਛਬੀਲਾਂ ਲਾ ਕੇ ਲੋਕਾਂ ਨੂੰ, ਆਉਣ ਜਾਣ ਵਾਲੇ ਰਾਹੀਆਂ ਨੂੰ ਪਾਣੀ ਇਹਨਾਂ ਨੂੰ ਕਾਹਦਾ ਖਤਰਾ ਪੈ ਗਿਆ?
ਵੇਖੋ ਜੀ, ਇਹ ਇਤਿਹਾਸ ਵੇਖੋ, ਇਹ ਇਤਿਹਾਸ ਆ ਸਾਡਾ। ਇੱਥੇ ਤੇ ਜਹਾਂਗੀਰ ਵਰਗਿਆਂ ਨੂੰ ਵੀ ਗੁਰੂ ਅਰਜਨ ਦੇਵ ਜੀ ਤੋਂ ਹਮੇਸ਼ਾ ਹੀ ਖਤਰਾ ਰਿਹਾ। ਉਹਨਾਂ ਜਿਨ੍ਹਾਂ ਨੇ ਹਮੇਸ਼ਾ ਹੀ ਜਿਹੜਾ ਹੈ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਆਪਣਾ ਜੀਵਨ ਬਤੀਤ ਕੀਤਾ ਹੈ। ਸਿੰਘ ਜਿਹੜੇ ਹਮੇਸ਼ਾ ਹੀ ਆਪਣੇ ਹੱਕਾਂ ਦੇ ਵਾਸਤੇ ਲੜਦੇ ਰਹੇ ਤੇ ਉਹਨਾਂ ਨੂੰ ਆਪਣਾ ਹੀ ਵਿੱਚੋਂ ਡਰ ਜਿਹੜਾ ਇਹ ਭਾਂਪਦਾ ਹੈ। ਤੇ ਇਸ ਸਮੇਂ ਦੇ ਵਿੱਚ ਵੀ ਇਹੀ ਕੁਝ ਹੈ ਕਿ ਕਿਤੇ ਸਿੱਖਾਂ ਦੇ ਵਿੱਚੋਂ ਸਾਡੀ ਹੀ ਜਿਹੜੀ ਬਦਨਾਮੀ ਨਾ ਬਾਹਰ ਨਿਕਲ ਆਵੇ। ਆਦਿ ਉਹ ਨੈਗੇਟਿਵ ਪੁਆਇੰਟ ਦੇ ਵਿੱਚ ਹਮੇਸ਼ਾ ਸਿੱਖਾਂ ਨੂੰ ਜਿਹੜੇ
ਇੱਕ ਮੈਨੂੰ ਹੋਰ ਮੇਰੇ ਦਿਮਾਗ 'ਚ ਗੱਲ ਆਈ ਆ, ਜਿਹੜੇ ਸਾਡੇ ਸਿੱਖ ਕੌਮ ਦੇ ਵਿੱਚ ਨਕਲੀ ਸਿੱਖ ਬਣ ਕੇ ਪੱਗਾਂ ਸਿਰ ਫਸਾਈ ਫਿਰਦੇ ਆ, ਉਹਨਾਂ ਬਾਰੇ ਕੀ ਕਹੋਗੇ?
ਵੇਖੋ ਜੀ, ਪਹਿਲੀ ਤੇ ਗੱਲ ਹੈ, ਬਾਣੀ ਨੇ ਜਦੋਂ ਸਿੱਖ ਦੀ ਉਦਾਹਰਨ ਦਿੱਤੀ ਹੈ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਬੜੂਪੀਏ ਪਹਿਲਾਂ ਵੀ ਆਉਂਦੇ ਰਹੇ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ। ਅੱਜ ਵੀ ਪੰਥ ਦੇ ਵਿੱਚ ਹੈ ਨੇ, ਇਹਨਾਂ ਦਾ ਨਾਮੋ ਨਿਸ਼ਾਨ ਵੀ ਨਹੀਂ ਰਹਿਣਾ।
ਲਓ ਜੀ, ਭਾਈ ਸਾਹਿਬ ਨੇ ਜਿਹੜੀ ਆ ਗੱਲ ਵਧੀਆ ਸੁਣਾਈ ਆ, ਇਹ ਜਿਹੜੇ ਨਕਲੀ ਸਿੱਖ ਪੱਗਾਂ ਸਿਰ ਫਸਾਈ ਫਿਰਦੇ ਆ ਔਰ ਸਿੱਖ ਕੌਮ ਦੇ ਗੱਦਾਰ ਆਪਾਂ ਕਹਿ ਸਕਦੇ ਆ, ਆਪਾਂ ਤਾਂ ਠੋਕ ਕੇ ਕਹਾਂਗੇ ਗੱਦਾਰ ਹੈਗੇ ਆ, ਇਹਨਾਂ ਕਰਕੇ ਕੌਮ ਜਿਹੜੀ ਸਿੱਖ ਕੌਮ ਪਿੱਛੇ ਜਾ ਰਹੀ ਆ। ਕਿਉਂ ਜੇ ਇਹ ਸਾਥ ਦੇਣ ਤਾਂ ਸਿੱਖ ਕੌਮ ਰਾਜ ਵੀ ਕਰ ਸਕਦੀ ਆ। ਕਿਉਂ ਭਾਈ ਸਾਹਿਬ, ਇਹ ਗੱਲ ਸਹੀ ਹੈ?
ਬਿਲਕੁਲ ਜੀ, ਜੇ ਆਪਣੇ ਹੀ ਗੱਦਾਰ ਨਿਕਲਣਗੇ ਤੇ ਕੌਮ ਤਾਂ ਹੀ ਥੱਲੇ ਨੂੰ ਜਾ ਰਹੀ ਹੈ। ਜੇ ਕਿਤੇ ਆਪਣੇ ਨਾਲ ਮਿਲ ਜਾਣ ਤੇ ਕੌਮ ਨੂੰ ਕਦੀ ਘਾਟਾ ਨਹੀਂ ਪੈ ਸਕਦਾ। ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਰਾਜ ਕਾਇਮ ਕੀਤਾ ਤੇ ਧਿਆਨ ਸਿੰਘ ਡੋਗਰਿਆਂ ਵਰਗੇ ਜਿਹੜੇ ਨੇ, ਉਹਨਾਂ ਦੇ ਕਰਕੇ ਰਾਜ ਭਾਗ ਜਾਂਦਾ ਰਿਹਾ। ਤੇ ਜੇ ਮਹਾਂਪੁਰਖਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਇੱਥੇ ਵੀ ਉਹਨਾਂ ਸਮਿਆਂ ਦੇ ਅੰਦਰ ਅਟੈਕ ਕਰਾਉਣ ਵਾਲੇ ਜਿਹੜੇ ਸਨ, ਉਹ ਆਪਣੇ ਹੀ ਵਿੱਚੋਂ ਮੌਜੂਦ ਸਨ। ਜੇ ਉਹ ਆਪਣੇ ਨਾ ਹੁੰਦੇ ਤੇ ਇਹ ਅਟੈਕ ਵੀ ਨਹੀਂ ਸੀ ਹੋਣਾ। ਆਨੰਦਪੁਰ ਸਾਹਿਬ ਦਾ ਜਿਹੜਾ ਸਮਝੌਤਾ ਸੀ, ਉਹ ਕੀ ਸੀ? ਬਿਲਕੁਲ ਜਾਇਜ਼ ਮੰਗਾਂ ਸੀ, ਜਿਹਦੇ ਵਿੱਚ ਕਿਸੇ ਵੀ ਧੀ ਭੈਣ ਨੂੰ ਜਿਹੜਾ ਸੀ ਥਾਣੇ ਦੇ ਵਿੱਚ ਨਾ ਰੱਖਿਆ ਜਾਵੇ ਰਾਤ, ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲੇ, ਜਿਹੜੇ ਪੜ੍ਹ ਚੁੱਕੇ ਬੱਚੇ ਉਹਨਾਂ ਨੂੰ ਸਰਕਾਰੀਆਂ ਨੌਕਰੀਆਂ ਮਿਲਣ, ਜਿਨ੍ਹਾਂ ਨੂੰ ਹਜੇ ਤੱਕ ਨੌਕਰੀਆਂ ਨਹੀਂ ਮਿਲੀਆਂ ਉਹਨਾਂ ਨੂੰ ਮਹੀਨਾਵਾਰ ਜਿਹੜੇ ਉਹ ਭੱਤੇ ਮਿਲਣ, ਪੰਜਾਬ ਦੇ ਪਾਣੀ ਪੰਜਾਬ ਦੇ ਕੋਲ ਰਹਿ ਜਾਣ, ਪੰਜਾਬ ਦੀ ਖੇਤੀ ਜਿੱਥੇ ਮਰਜ਼ੀ ਜਿਹੜੀ ਸੀ ਉਹ ਆਪਾਂ ਜਾ ਕੇ ਵੇਚ ਸਕਦੇ ਸਾਂ। ਮੁੱਦੇ ਤੇ ਇਹੀ ਸਨ, ਇਹਦੇ ਵਿੱਚ ਅੱਤਵਾਦ ਦਾ ਜਾਂ ਪੱਖਵਾਦ ਦਾ ਤੇ ਕੋਈ ਸਿਲਸਿਲਾ ਹੀ ਨਹੀਂ ਸੀ। ਪਰ ਜਦੋਂ ਇਹ ਮੰਗਾਂ ਮੰਗੀਆਂ ਗਈਆਂ ਤੇ ਉਦੋਂ ਫਿਰ ਸਾਨੂੰ ਅੱਤਵਾਦੀ, ਉਦੋਂ ਸਾਨੂੰ ਪੱਖਵਾਦੀ ਤੇ ਉਦੋਂ ਸਾਨੂੰ ਜਿਹੜਾ ਹੈ ਵੱਖਵਾਦੀ ਕਰਕੇ ਜਿਹੜਾ ਹੈ ਉਹ ਜਨਾਇਆ ਗਿਆ ਤੇ ਅੱਜ ਵੀ ਇਹ ਸਿਲਸਿਲਾ ਜਿਹੜਾ ਹੈ ਉਹ ਜਾਰੀ ਹੈ।
ਅੱਛਾ, ਮੇਰਾ ਇੱਕ ਖਾਲਸਾ ਜੀ ਸਵਾਲ ਆ, ਅੱਜ ਦੇ ਵਿਸ਼ੇ ਤੇ ਲਾਸਟ ਸਵਾਲ ਹੈ ਮੇਰਾ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਕਿ ਤਕਰੀਬਨ 2 ਲੱਖ ਦੀ ਵੋਟ ਨਾਲ ਜੇਤੂ ਆ।
ਹਾਂਜੀ, ਹਾਂਜੀ।
ਤਾਂ ਲੋਕ ਕੋਈ ਜਿਹੜੇ ਅਪਸ਼ਬਦ ਆ ਤਕਰੀਬਨ ਹਜੇ ਵੀ ਬੋਲ ਰਹੇ ਆ ਕਿ ਹੁਣ ਤਾਂ ਲੋਕਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਲੋਕ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਆ। ਜੇ ਉਹ ਗਲਤ ਹੁੰਦੇ ਤਾਂ ਲੋਕ ਵੋਟ ਕਿਉਂ ਪਾਉਂਦੇ? ਇਸ ਵੇਲੇ ਤਾਂ 2 ਲੱਖ ਦੀ ਲੀਡ ਨਾਲ ਜਿੱਤ ਗਏ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਿੱਖ ਕੌਮ ਹਮੇਸ਼ਾ ਹੀ ਸਿਰ ਚੁੱਕ ਕੇ ਜਿੰਦੀ ਰਹੀ ਹੈ ਤੇ ਉਹ ਜਿੰਦੀ ਰਹਿਣਾ ਹੈ। ਪਰ ਬਾਬੇ ਨਾਨਕ ਵਰਗਿਆਂ ਨੂੰ ਦੁਨੀਆ ਨੇ ਨਹੀਂ ਬਖਸ਼ਿਆ ਤੇ ਸਿੱਖਾਂ ਨੂੰ ਤੇ ਇਹਨਾਂ ਨੇ ਬਖਸ਼ਣਾ ਹੀ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸੱਚ ਦਾ ਹੋਕਾ ਦਿੱਤਾ ਤਾਂ ਉਹਨਾਂ ਨੂੰ ਕਹਿ ਦਿੱਤਾ, ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ। ਠੀਕ ਹੈ ਜੀ। ਇਸ ਕਰਕੇ ਸਿੱਖ ਹਮੇਸ਼ਾ ਹੀ ਸੰਘਰਸ਼ ਦੇ ਵਿੱਚੋਂ ਜਿਹੜਾ ਹੈ ਉਹ ਲੰਘਦੇ ਰਹਿਣਾ। ਬਾਕੀ ਹਾਥੀ ਆਪਣੀ ਤੋਰ ਹਮੇਸ਼ਾ ਤੁਰਦਾ ਰਹਿਣਾ ਹੈ ਤੇ ਥੱਲੇ ਕੂਕਰ ਜਿਹੜੇ ਨੇ ਉਹ ਭੌਂਕਦੇ ਰਹਿਣੇ
ਉਹਨਾਂ ਦਾ ਕੰਮ ਹੈ ਭੌਂਕਣਾ। ਲਓ ਜੀ, ਗਿਆਨੀ ਕੇਵਲ ਸਿੰਘ ਜੀ, ਜਿਨ੍ਹਾਂ ਦੇ ਵਿਚਾਰ ਮੈਂ ਅੱਗੇ ਵੀ ਤੁਹਾਡੇ ਨਾਲ ਸਾਂਝ ਕਰਦਾ ਹੁੰਦਾ, ਲੇਕਿਨ ਉਹਨਾਂ ਦੇ ਵਿਚਾਰ ਜਿਹੜੇ ਆ ਬਹੁਤ ਵਧੀਆ ਵਿਚਾਰ ਦਿੰਦੇ ਆ ਮੈਨੂੰ। ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਆ, ਹਰ ਜਿੱਥੇ ਗੁਰਦੁਆਰੇ ਦੀ ਖਬਰ ਹੋਵੇ, ਚਾਹੇ ਕਿਸੇ ਵੀ ਧਰਮ ਦੀ ਹੋਵੇ, ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਹਿੰਦੇ ਆ। ਅਸੀਂ ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news 24।
7 ਜੁਲਾਈ ਨੂੰ ਅੰਮ੍ਰਿਤ ਸੰਚਾਰ ਨੂੰ ਜਿਹੜੇ ਗੁਰੂ ਵਾਲੇ ਨਹੀਂ ਬਣੇ, ਉਹ ਮਨ ਬਣਾਓ, ਆਪਾਂ ਗੁਰੂ ਵਾਲੇ ਬਣੀਏ। ਇਹ ਦਿਨ ਮਨਾਏ ਸਾਡੇ ਸਫਲੇ ਹੋ ਜਾਣ। ਉਹਨਾਂ ਸ਼ਹੀਦਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹੀ ਹੈ, ਆਪਾਂ ਸਿੱਖੀ ਵਿੱਚ ਪਰਪੱਕ ਹੋਈਏ, ਗੁਰੂ ਵਾਲੇ ਬਣੀਏ, ਇਹ ਸਾਡੇ ਜੀਵਨ ਦਾ ਮਨੋਰਥ ਹੈ। ਦਾਸ ਗੁਰਜੀਤ ਸਿੰਘ ਭੱਠਲ, ਸਾਡੇ ਸਤਿਕਾਰਯੋਗ ਦੁਆਬਾ ਨਿਊਜ਼ ਵਾਲੇ ਭਾਈ ਗੁਰਮੁਖ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੋ ਸਾਨੂੰ ਮੀਡੀਆ ਤੱਕ ਜੋ ਅੱਜ ਦਾ ਗੁਰਮਤਿ ਸਮਾਗਮ 1984 ਦੇ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਮਨਾ ਰਹੇ, ਉਹਨਾਂ ਸੰਸਾਰ ਦੇ ਕੋਨੇ-ਕੋਨੇ ਵਿੱਚ ਸਾਨੂੰ ਮੀਡੀਆ ਰਾਹੀਂ ਪਹੁੰਚਾਉਣਾ, ਉਹਨਾਂ ਦਾ ਵੀ ਧੰਨਵਾਦ ਹੈ। ਆਓ ਗੁਰੂ ਪਿਆਰਿਓ, ਅਸੀਸ ਬਖਸ਼ੋ। ਦਾਸ ਗੁਰਜੀਤ ਸਿੰਘ ਭੱਠਲ ਦੇ ਜਥੇ ਨੂੰ ਅਸੀਸ ਦਿੰਦੇ ਹੋਏ ਕਹਿ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।